ਛੇਵੇਂ ਪਾਤਸ਼ਾਹ ਸਾਹਿਬ ਤੋਂ ਲੈ ਕੇ ਜਿਵੇਂ ਉਹਨਾਂ ਨੇ ਤੁਹਾਨੂੰ ਸ਼ਿਕਲੀਗਰ ਪਰਿਵਾਰਾਂ ਨੂੰ ਸ਼ਸਤਰ ਬਣਾਉਣ ਦੀ ਇਹ ਡਿਊਟੀ ਸੇਵਾ ਜਿਹੜੀ ਸੀ ਉਹ ਬਖਸ਼ੀ ਸੀ, ਕਿੰਨੇ ਕੁ ਸਾਲ ਤੋਂ ਤੁਸੀਂ ਚੱਲ ਰਹੇ ਹੋ ਨਾਲ ਹੀ ਖਾਲਸਾ ਦੇ?
ਅਸੀਂ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਸੀਂ ਸ਼ਸਤਰ ਬਣਾਉਂਦੇ ਆਏ ਹਾਂ। ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਸ਼ਸਤਰ ਬਣਾਉਂਦੇ ਦਿੰਦੇ ਆਏ ਆ ਜੀ।
ਮੀਰੀ ਤੇ ਪੀਰੀ ਦੀਆਂ ਤਲਵਾਰਾਂ ਵੀ ਤੁਹਾਡੇ ਵੱਲੋਂ ਹੀ ਬਣਾਈਆਂ ਗਈਆਂ ਸੀ ਸਿਕਲੀਗਰ ਪਰਿਵਾਰਾਂ ਦੇ ਵੱਲੋਂ ਹੀ?
ਜਿਹੜੀ ਦੋ ਦੋ ਤਲਵਾਰਾਂ ਮੀਰੀ ਪੀਰੀ ਦੀ ਤਲਵਾਰਾਂ ਦਿੱਤੀ ਸੀ ਬਾਬਾ ਬੁੱਢਾ ਸਾਹਿਬ ਜੀ ਨੇ, ਰਾਜ ਤਿਲਕ ਲਾਏ ਸੀ, ਉਹ ਸਾਡੀ ਬਣੀ ਹੋਈ ਹੈ ਨਾ।
ਹਾਂਜੀ,
ਜੰਗਾਂ ਯੁੱਧਾਂ ਦੇ ਵਿੱਚ ਉਹ ਸਾਡੀ ਬਣੀ ਹੋਈ ਨੇ, ਔਰ ਜਿੰਨੇ ਵੀ ਜੰਗਾਂ ਯੁੱਧਾਂ ਦੇ ਵਿੱਚ ਸ਼ਸਤਰ ਵਰਤੇ ਨੇ ਉਹ ਸਾਡੇ ਹੱਥ ਦੇ ਵਰਤੇ ਹੋਏ ਨੇ। ਔਰ ਕਾਰਖਾਨਾ ਲੱਗਿਆ ਸੀ, ਮਹਾਰਾਜ ਛੇਵੇਂ ਪਾਤਸ਼ਾਹ ਖੁਦ ਆਪ ਚੈੱਕ ਕਰਨ ਆਉਂਦੇ ਸੀ ਸ਼ਸਤਰ ਵੀ ਕਿਸ ਤਰ੍ਹਾਂ ਦੇ ਬਣ ਰਹੇ ਆ, ਕਿਸ। ਫਿਰ ਮਹਾਰਾਜ ਨੂੰ ਛੇਵੇਂ ਪਾਤਸ਼ਾਹ ਨੇ ਸਾਨੂੰ ਗਲ ਨਾਲ ਲਾਇਆ, ਸਾਨੂੰ ਗਲ ਨਾਲ ਲਾਇਆ। ਰੰਗ ਰੇਟੇ ਦੀ ਕੌਮ ਜਿਹੜੀ ਗਲ ਨਾਲ ਲਾਈ, ਇੱਕ ਸ਼ਿਕਲਗਰ ਪਰਿਵਾਰ ਦੀ ਉਹ ਕੌਮ ਜਿਹੜੀ ਸ਼ਹਿਰਾਂ ਦੀ ਕੌਮ ਹੈ, ਪੰਜਾਬੀਆਂ ਦੀ ਕੌਮ ਸੱਜੀ ਬਾਂਹ ਹੈ ਇਹ ਸ਼ਸਤਰਾਂ ਦੀ।
ਤੁਹਾਡੇ ਬੱਚੇ ਅੱਗੇ ਕੀ ਕਰਾਉਂਗੇ? ਬੱਚਿਆਂ ਨੂੰ ਕੀ ਕਰਦੇ ਬੱਚੇ?
ਬੱਚੇ ਆਪ ਸਾਡੇ ਸ਼ਸਤਰ ਹੀ ਬਣਾਉਂਦੇ ਨੇ।
ਸ਼ਸਤਰ ਹੀ ਬਣਾਉਣਗੇ?
ਹਾਂ, ਇਹੀ ਕੰਮ ਲਾਣਾ ਹੈ।
ਨਹੀਂ ਛੱਡਦੇ,
ਅਸੀਂ ਇਹ ਬੂਟਾ ਥੋੜੀ ਖਤਮ ਕਰਨਾ ਹੈ, ਇਹ ਤਾਂ ਬੂਟਾ ਲਾਣਾ ਹੈ, ਹੋਰ ਅੱਗੇ ਵਧਾਉਣਾ ਹੈ।
ਅੱਛਾ, ਅੱਛਾ,
ਬੂਟੇ ਨੂੰ ਤਾਂ ਘਟਾਣਾ ਥੋੜੀ ਹੈ।
ਹਾਂ, ਤੋੜੋਗੇ ਨਹੀਂ ਕਦੇ ਵੀ?
ਨਹੀਂ ਹੈ, ਸਾਡੇ ਦਾਦੇ ਪੜਦਾਦੇ ਬਣਾਉਂਦੇ ਆਏ ਸ਼ਸਤਰ, ਅਸੀਂ ਕਿਵੇਂ ਤੋੜ ਦਾਂਗੇ?
ਖੁਸ਼ ਹੋ ਜ਼ਿੰਦਗੀ ਤੋਂ? ਖੁਸ਼ ਹੋ?
ਬਿਲਕੁਲ ਖੁਸ਼, ਮਹਾਰਾਜ ਦੀ ਕਿਰਪਾ ਹੈ, ਉਹਦੀ ਕਿਰਪਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿ ਰਹੇ ਹਾਂ।
ਅੱਛਾ, ਚੜ੍ਹਦੀ ਕਲਾ ਚ।
ਸਾਨੂੰ ਮਾਇਆ ਮੂਏ ਦੀ ਲੋੜ ਨਹੀਂ, ਉਹਦਾ ਪਿਆਰ ਮਿਲਣਾ ਚਾਹੀਦਾ ਹੈ, ਗੁਰੂ ਦਾ, ਸੰਗਤ ਦਾ ਪਿਆਰ ਮਿਲਣਾ ਚਾਹੀਦਾ ਹੈ ਬਸ। ਇੱਕ ਪਿਓ ਦੀ ਔਲਾਦ ਹੈ।
ਅੱਛਾ, ਇੱਕ ਪਿਓ ਦੀ ਕਿੰਨੇ ਪਰਿਵਾਰ ਇੱਥੇ?
ਹਾਂ, ਇਹ ਛੇ ਚਾਚੇ ਦੀ ਔਲਾਦ ਹੈ ਨੂੰ, ਇਹ ਛੇ ਚਾਚੇ ਆਏ ਪਏ ਨੇ ਮੇਰੇ, ਅੱਗੇ ਉਹਨਾਂ ਦੀ ਔਲਾਦ ਹੋ ਗਈ, ਔਲਾਦ ਦੀ ਔਲਾਦ ਹੋ ਗਈ ਅੱਗੇ।
ਅੱਛਾ, ਟੋਟਲ ਕਿੰਨੇ ਮੈਂਬਰ?
ਟੋਟਲ ਹੋਏ ਦੋ ਢਾਈ ਸੌ ਜਣੇ ਹੈਗੇ ਨੇ।
ਦੋ ਢਾਈ ਸੌ।
ਹਾਂ, ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਨੌਜਵਾਨਾਂ ਨੂੰ ਵੀ ਕੇਸ ਰੱਖੋ ਔਰ ਸ਼ਸਤਰਧਾਰੀ ਬਣੋ ਔਰ ਨਸ਼ੇ ਪੱਤੇ ਤੋਂ ਦੂਰ ਰਹੋ ਔਰ ਦੋਸਤੀਆਂ ਯਾਰੀਆਂ ਛੱਡੋ ਔਰ ਜਪਜੀ ਸਾਹਿਬ, ਸੁਖਮਨੀ ਸਾਹਿਬ, ਜਾਪ ਸਾਹਿਬ, ਮੂਲ ਮੰਤਰ ਸਾਹਿਬ, ਇਹ ਜਾਪ ਸਾਹਿਬ ਕਰੋ।
ਸੋ ਇਸ ਵੇਲੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਅਸੀਂ ਬੈਠੇ ਹਾਂ ਤੇ ਇਸ ਲਾਈਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਸਿਕਲੀਗਰ ਪਰਿਵਾਰ ਇੱਥੇ ਬੈਠੇ ਨੇ, ਜਿਹੜੇ ਰਾਜਸਥਾਨ ਤੋਂ ਖਾਸ ਤੌਰ ਤੇ ਇੱਥੇ ਆਏ ਨੇ। ਸਿਕਲੀਗਰ ਪਰਿਵਾਰਾਂ ਦਾ ਜਿਹੜਾ ਸਬੰਧ ਹੈ ਉਹ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸ਼ਸਤਰ ਬਣਾਉਣ ਦੀ ਸੇਵਾ ਬਖਸ਼ੀ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖਾਂ ਦੇ ਜਿਹੜੇ ਅਸਤਰ ਤੇ ਸ਼ਸਤਰ ਨੇ ਉਹ ਸਿਕਲੀਗਰ ਪਰਿਵਾਰ ਹੀ ਬਣਾਉਂਦੇ ਨੇ। ਇਸ ਵੇਲੇ ਵੀ ਰਾਜਸਥਾਨ ਤੋਂ ਇਹ ਪਰਿਵਾਰ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਪਹੁੰਚੇ ਨੇ ਸ਼ਹੀਦੀ ਸਭਾ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਇੱਥੇ ਅਸੀਂ ਦੇਖ ਰਹੇ ਹਾਂ ਕਿ ਵੱਡੀ ਗਿਣਤੀ 'ਚ ਲੋਕ ਇਹਨਾਂ ਤੋਂ ਬਹੁਤ ਸਾਰੇ ਹਥਿਆਰ ਨੇ ਜਿਹੜੇ ਉਹ ਲੈ ਕੇ ਜਾ ਰਹੇ ਨੇ। ਬਹੁਤ ਸਾਰੇ ਨੌਜਵਾਨ ਵੀ ਨੇ ਜਿਹੜੇ ਸ਼ੌਕੀਨ ਨੇ ਕਿ ਹਾਂ ਇੱਕ ਸੋਟਾ ਜਾਂ ਸੋਟੀ, ਇੱਕ ਬਰਸ਼ਾ ਹੋਣਾ ਚਾਹੀਦਾ ਘਰ ਦੇ ਵਿੱਚ, ਕਿਉਂਕਿ ਆਤਮ ਰੱਖਿਆ ਦੇ ਲਈ ਘਰ ਵਿੱਚ ਕੋਈ ਨਾ ਕੋਈ ਹਥਿਆਰ ਸਿੱਖ ਧਰਮ ਕਹਿੰਦਾ ਕਿ ਜ਼ਰੂਰ ਖਾਲਸੇ ਦੇ ਕੋਲ ਹੋਣਾ ਚਾਹੀਦਾ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਪਿਆਰ ਦੀ ਫਤਿਹ ਬੁਲਾ ਰਹੇ ਹਾਂ ਸ਼ਹੀਦਾਂ ਦੀ ਧਰਤੀ ਤੇ ਬੈਠ ਕੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਹੋ ਗਏ ਜੀ ਆਏ ਨੂੰ ਇੱਥੇ?
ਅਸੀਂ ਵੀਹ ਤਰੀਕ ਦੇ ਆਏ ਪਏ ਹਾਂ ਜੀ ਵਾਹਿਗੁਰੂ।
ਵੀਹ ਤਰੀਕ ਦੇ।
ਹਾਂ ਵੀ
ਤੇ ਕਿਸ ਤਰੀਕੇ ਦਾ ਰੁਝਾਨ ਕਿਵੇਂ ਆ ਦੇਖ ਰਹੇ ਆ ਕਿ ਚਲੋ ਨੌਜਵਾਨ ਵੀ ਆ ਰਹੇ ਨੇ ਹੁਣ ਤਾਂ ਪੰਜਾਬੀ ਤੁਹਾਡੇ ਕੋਲ ਲੈ ਕੇ ਜਾ ਰਹੇ ਨੇ?
ਆ ਬਹੁਤ ਪਿਆਰ ਮਿਲ ਰਿਹਾ ਇਹਨਾਂ ਦਾ, ਨੌਜਵਾਨਾਂ ਦਾ, ਸਾਰਿਆਂ ਦਾ, ਨਿਹੰਗਾਂ ਸਿੰਘਾਂ ਦਾ ਵੀ, ਸਭ ਦਾ ਪਿਆਰ ਮਿਲ ਰਿਹਾ। ਸਾਰੇ ਸ਼ਸਤਰ ਖਰੀਦ ਰਹੇ ਨੇ, ਲੈ ਰਹੇ ਨੇ ਸਾਰੇ, ਜਿੰਨੀ ਵੀ ਮਾਇਆ ਮੰਗਦੇ ਨੇ ਸੋ ਦਸ ਵੀਹ ਰੁਪਏ ਵੱਧ ਹੀ ਦੇ ਕੇ ਜਾਂਦੇ ਨੇ।
ਠੀਕ ਹੈ।
ਪਿਆਰ ਇਹਨਾਂ ਦਾ ਬਹੁਤ।
ਅੱਛਾ, ਛੇਵੇਂ ਪਾਤਸ਼ਾਹ ਸਾਹਿਬ ਤੋਂ ਲੈ ਕੇ ਜਿਵੇਂ ਉਹਨਾਂ ਨੇ ਤੁਹਾਨੂੰ ਸ਼ਿਕਲੀਗਰ ਪਰਿਵਾਰਾਂ ਨੂੰ ਸ਼ਸਤਰ ਬਣਾਉਣ ਦੀ ਇਹ ਡਿਊਟੀ ਸੇਵਾ ਜਿਹੜੀ ਸੀ ਉਹ ਬਖਸ਼ੀ ਸੀ, ਉਹਦੇ ਬਾਰੇ ਤੁਸੀਂ ਦੱਸੋਗੇ ਕਿ ਕਿੰਨੇ ਕੁ ਸਾਲ ਤੋਂ ਤੁਸੀਂ ਚੱਲ ਰਹੇ ਹੋ ਨਾਲ ਹੀ ਖਾਲਸਾ ਦੇ?
ਅਸੀਂ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਸੀਂ ਸ਼ਸਤਰ ਬਣਾਉਂਦੇ ਆਏ ਹਾਂ। ਦਸਵੇਂ ਪਾਤਸ਼ਾਹ ਤੋਂ ਬਾਅਦ ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਸ਼ਸਤਰ ਬਣਾਉਂਦੇ ਦਿੰਦੇ ਆਏ ਹਾਂ ਜੀ।
ਅੱਛਾ, ਤੁਹਾਡੀ ਤੁਹਾਡੀ ਤੁਸੀਂ ਕਿੰਨਵੀਂ ਪੀੜ੍ਹੀ ਹੋ ਆਪਣੇ ਪਰਿਵਾਰ ਦੀ?
ਔਰ ਅਸੀਂ ਲਾ ਲਿਓ ਸਾਹਿਬ ਹੁਣ ਛੇਵੇਂ ਪਾਤਸ਼ਾਹ ਗਏ ਨੂੰ ਕਿੰਨੇ ਸਾਲ ਹੋ ਗਏ, ਸਾਢੇ ਚਾਰ ਸੌ ਸਾਲ ਹੋ ਗਏ।
ਹਾਂ,
ਉਹਦੇ ਬਾਅਦ ਦਸਵੇਂ ਪਾਤਸ਼ਾਹ ਜੀ ਆਏ, ਉਹਨਾਂ ਦੇ ਸਮੇਂ ਦੇ ਵਿੱਚ ਚਾਰ ਸੌ ਸਾਲ ਉਹਨਾਂ ਨੂੰ ਹੋ ਗਿਆ ਗਏ ਨੂੰ। ਉਹਦੇ ਬਾਅਦ ਕਰਦੀ ਆ ਰਹੇ ਹਾਂ ਅਸੀਂ ਸ਼ਸਤਰ ਬਣਾਉਂਦੇ ਆ ਰਹੇ ਹਾਂ।
ਜਿਹੜੀ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਵੀ ਤੁਹਾਡੇ ਵੱਲੋਂ ਹੀ ਬਣਾਈਆਂ ਗਈਆਂ ਸੀ ਸਿਕਲੀਗਰ ਪਰਿਵਾਰਾਂ ਦੇ ਵੱਲੋਂ ਹੀ?
ਜਿਹੜੀ ਦੋ ਦੋ ਤਲਵਾਰਾਂ ਮੀਰੀ ਪੀਰੀ ਦੀ ਤਲਵਾਰਾਂ ਦਿੱਤੀ ਸੀ ਬਾਬਾ ਬੁੱਢਾ ਸਾਹਿਬ ਜੀ ਨੇ, ਰਾਤ ਤਿਲਕ ਲਾਏ ਸੀ, ਉਹ ਸਾਡੀ ਬਣੀ ਹੋਈ ਹੈ ਨਾ।
ਹਾਂਜੀ। ਅੱਛਾ।
ਜੰਗਾਂ ਯੁੱਧਾਂ ਦੇ ਵਿੱਚ, ਜੰਗਾਂ ਯੁੱਧਾਂ ਦੇ ਵਿੱਚ ਉਹ ਸਾਡੀ ਬਣੀ ਹੋਈ ਨੇ।
ਹਾਂ,
ਔਰ ਜਿੰਨੇ ਵੀ ਜੰਗਾਂ ਯੁੱਧਾਂ ਦੇ ਵਿੱਚ ਸ਼ਸਤਰ ਵਰਤੇ ਨੇ, ਉਹ ਸਾਡੇ ਹੱਥ ਦੇ ਵਰਤੇ ਹੋਏ ਨੇ। ਕੋਈ ਸਮੇਂ ਦੇ ਵਿੱਚ ਮੁਸਲਮਾਨ ਜਿਹੜੇ ਉਹ ਕੱਚੇ ਸ਼ਸਤਰ ਬਣਾ ਕੇ ਦਿੰਦੇ ਸੀ, ਫਿਰ ਉਹਦੇ ਬਾਅਦ ਉਹਨਾਂ ਨੇ ਦੁੱਪੜ, ਉਹਨਾਂ ਨੂੰ ਨੀਤੀ ਨੀਤ ਮਾੜੀ ਆ ਗਈ ਉਹਨਾਂ ਦੇ ਮਨ ਵਿੱਚ ਵੀ ਗੁਰੂ ਸਾਹਿਬ ਨੂੰ ਉਹਨਾਂ ਨੂੰ ਖਰੀਦਿਆ ਗਿਆ ਮੁਸਲਮਾਨਾਂ ਨੂੰ, ਮੁਗਲ ਫੌਜਾਂ ਨੇ, ਵੀ ਗੁਰੂ ਸਾਹਿਬ ਨੂੰ ਤੁਸੀਂ ਪੱਕਾ ਸ਼ਸਤਰ ਬਣਾ ਕੇ ਦੇ ਦਿੱਤਾ ਨਾ, ਤੁਹਾਡੇ ਬਾਲ ਬੱਚਿਆਂ ਨੂੰ ਮਾਰ ਦਿਆਂਗੇ ਮੁਸਲਮਾਨਾਂ ਨੂੰ।
ਠੀਕ ਹੈ।
ਉਹ ਵਿਕ ਗਏ, ਉਹਨਾਂ ਦੀ ਨੀਤੀ ਵਿੱਚ ਖੋਟ ਆ ਗਿਆ ਮਨ ਵਿੱਚ। ਫਿਰ ਮਹਾਰਾਜ ਨੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਆਖਿਆ ਵੀ ਚੜ੍ਹਦੇ ਤਰਫ ਤੁਸੀਂ ਜਾਓ, ਚੜ੍ਹਦੇ ਤਰਫ ਉਹਨਾਂ ਦੇ ਬੰਜਾਰੇ ਸਿੰਘ ਹੋਣਗੇ, ਉਹਨਾਂ ਨੂੰ ਸੱਦ ਕੇ ਲਿਆਓ ਔਰ ਵਧੀਆ ਤੋਂ ਵਧੀਆ ਸ਼ਸਤਰ ਬਣਾ ਕੇ ਦਿੰਦੇ ਨੇ। ਫਿਰ ਉਹਦੇ ਬਾਅਦ ਸਾਨੂੰ ਸੱਦਿਆ, ਸੱਦਾ ਦਿੱਤਾ ਸਾਨੂੰ, ਅਸੀਂ ਆਏ ਮਹਾਰਾਜ ਕੋਲੇ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਕੋਲੇ। ਸਾਨੂੰ ਸੱਦਾ ਦੇ ਕੇ ਵਧੀਆ ਸੇ ਵਧੀਆ ਜਿਹੜੇ ਕੱਚੇ ਸ਼ਸਤਰ ਸੀ ਮੁਸਲਮਾਨਾਂ ਦੇ ਹੱਥ ਦੇ, ਕੋਈ ਵਿੰਗੇ ਸੀ, ਕੋਈ ਖਰਾਬ ਸੀ, ਕਿਸੇ ਦੇ ਧਾਰ ਨਹੀਂ ਲੱਗੇ ਸੀ, ਦੁੱਪੜ ਲੋਹ ਦੇ ਬਣਾ ਬਣਾ ਕੇ ਦਿੰਦੇ ਸੀ ਕੱਚੇ ਲੋਹ ਲੋਹੇ ਦੇ, ਉਹਨਾਂ ਨੂੰ ਠੀਕ ਵੀ ਕੀਤਾ ਸੀ ਔਰ ਪੱਕਾ ਵੀ ਕੀਤਾ ਉਹਨਾਂ ਨੂੰ ਸ਼ਸਤਰਾਂ ਨੂੰ ਵਧੀਆ ਸੇ ਵਧੀਆ। ਉਹ ਜੰਗ ਦੇ ਵਿੱਚ ਪੂਰੀ ਪਾਸ ਪਾਸ ਨਿਕਲੀ ਉਹ। ਫਿਰ ਸਾਨੂੰ ਧਮਕੀਆਂ ਦੇਣ ਲੱਗੇ ਮੁਸਲਮਾਨ ਵੀ ਤੁਸੀਂ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦੇ ਦਿੱਤਾ ਨਾ, ਤੁਹਾਡੇ ਬਾਲ ਬੱਚੇ ਜੀਆ ਜੰਤ ਸਭ ਨੂੰ ਮਾਰ ਦੇਵਾਂਗੇ। ਫਿਰ ਮਹਾਰਾਜ ਨੇ ਸਾਨੂੰ ਨਾ ਭੋਰੇ ਦੇ ਵਿੱਚ ਰੱਖਿਆ, ਲੋਹਗੜ੍ਹ ਕਿਲ੍ਹੇ ਦੇ ਵਿੱਚ, ਵੀ ਨਾ ਦੇ ਵਿੱਚ ਹਵਾ ਵੀ ਨਾ ਲੱਗੇ।
ਮੈਂ ਤੁਹਾਨੂੰ ਪੂਰੀ ਸੁਰੱਖਿਆ 'ਚ ਰੱਖਿਆ ਫਿਰ।
ਆ ਪੂਰੀ ਸੁਰੱਖਿਆ ਦੇ ਵਿੱਚ ਰੱਖਿਆ ਸਾਨੂੰ ਔਰ ਕੋਈ ਮੁਗਲ ਫੌਜਾਂ ਦਾ ਕੋਈ ਘੇ- ਘੇਰਾ ਨਹੀਂ ਲੱਗਿਆ ਸਾਨੂੰ, ਪੂਰੀ ਮਿਲਟਰੀ ਦੇ ਵਿੱਚ ਰੱਖਿਆ, ਫੌਜਾਂ ਦੇ ਵਿੱਚ। ਔਰ ਕਾਰਖਾਨਾ ਲੱਗਿਆ ਸੀ, ਮਹਾਰਾਜ ਛੇਵੇਂ ਪਾਤਸ਼ਾਹ ਖੁਦ ਆਪ ਚੈੱਕ ਕਰਨ ਆਉਂਦੇ ਸੀ ਸ਼ਸਤਰ ਵੀ ਕਿਸ ਤਰ੍ਹਾਂ ਦੇ ਬਣ ਰਹੇ ਹੈ, ਕਿਸ ਜਿਹੜੇ ਵੀ ਸ਼ਸਤਰ ਮਹਾਰਾਜ ਕੋਲੇ ਆਉਂਦੇ ਸੀ ਨਾ, ਮਹਾਰਾਜ ਕੋਲੇ ਸ਼ਸਤਰ ਉਹ ਚੈੱਕ ਵੀ ਕਰਦੇ ਸੀ ਆਪ ਖੁਦ। ਜਿਵੇਂ ਹੁਣ ਲਾ ਲਿਓ ਮਸੇਲ ਬਣਦੀ ਹੈ ਤਾਂ ਰਾਸ਼ਟਰਪਤੀ ਚੈੱਕ ਕਰਦਾ ਹੈ, ਰਾਸ਼ਟਰਪਤੀ ਚੈੱਕ ਕਰਦੇ ਹੈ ਨਾ, ਇਹ ਵੀ ਮਹਾਰਾਜ ਚੈੱਕ ਕਰਦਾ ਸੀ।
ਬਿਲਕੁਲ।
ਬੰਦੂਕਾਂ, ਤੋਪਾਂ, ਜਿੰਨੇ ਵੀ ਬੰਬ ਬੁੰਬ, ਬਾਰੂਦ ਬਰੂਦ, ਸਾਰੇ ਗੁਰੂ ਮਹਾਰਾਜ ਆਪ ਦੇ ਹੱਥ ਨਾਲ ਚੈੱਕ ਕਰਦਾ ਸੀ ਵੀ ਕਿਸ ਤਰ੍ਹਾਂ ਪਾਸ ਹੋ ਰਿਹਾ, ਨਹੀਂ ਹੋ ਰਿਹਾ, ਉਹ ਪਾਸ ਨਿਕਲਦੇ ਸੀ। ਫਿਰ ਮਹਾਰਾਜ ਨੂੰ ਛੇਵੇਂ ਪਾਤਸ਼ਾਹ ਨੇ ਸਾਨੂੰ ਗਲ ਨਾਲ ਲਾਇਆ, ਸਾਨੂੰ ਗਲ ਨਾਲ ਲਾਇਆ। ਰੰਗ ਰੇਟੇ ਦੀ ਕੌਮ ਜਿਹੜੀ ਗਲ ਨਾਲ ਲਾਈ, ਇੱਕ ਸ਼ਿਕਲਗਰ ਪਰਿਵਾਰ ਦੀ ਉਹ ਕੌਮ ਜਿਹੜੀ ਸ਼ਹਿਰਾਂ ਦੀ ਕੌਮ ਹੈ, ਪੰਜਾਬੀਆਂ ਦੀ ਕੌਮ ਸੱਜੀ ਬਾਂਹ ਹੈ ਇਹ ਸ਼ਸਤਰਾਂ ਦੀ, ਇਹ ਸੱਜੀ।
ਤੁਸੀਂ ਅੱਜ ਅੱਜ ਵੀ ਰਾਜਸਥਾਨ ਹੀ ਰਹਿ ਰਹੇ ਹੋ ਜਾਂ ਪੰਜਾਬ ਦੇ ਵਿੱਚ ਰਹਿ ਰਹੇ ਹੋ?
ਨਹੀਂ, ਅਸੀਂ ਪੁਰਾਤਨ ਸਮੇਂ ਦੇ ਵਿੱਚ ਉੱਥੇ ਹੀ ਰਹਿ ਰਹੇ ਹਾਂ, ਰਾਜਸਥਾਨ ਹੀ।
ਹਾਂ, ਹੁਣ ਵੀ ਤੁਸੀਂ ਰਾਜਸਥਾਨ ਤੋਂ ਹੀ ਆਏ ਹੋ।
ਹਾਂਜੀ, ਰਾਜਸਥਾਨ ਹੀ ਰਹਿ ਰਹੇ ਹਾਂ, ਕੋਈ ਅੱਜ ਚਾਰ ਚਾਰ ਪੰਜ ਸੌ ਸਾਲ ਹੋ ਗਏ ਅਸੀਂ ਉੱਥੇ ਹੀ ਰਹਿ ਰਹੇ ਹਾਂ ਰਾਜਸਥਾਨ।
ਮਾਲੀ ਹਾਲਤ ਕਿਸ ਤਰੀਕੇ ਆ ਤੁਹਾਡੇ ਪਰਿਵਾਰਾਂ ਦੀ? ਕਿਉਂਕਿ ਦੇਖੋ ਹੁਣ ਤੁਸੀਂ ਆਪ ਹੀ ਕਿਹਾ ਕਿ ਹੁਣ ਤਾਂ ਮਜਾਇਲਾਂ ਬਣਨ ਲੱਗ ਗਈਆਂ, ਹੁਣ ਇਹ ਹਥਿਆਰਾਂ ਦੀ ਮੰਗ ਘੱਟ ਹੋ ਗਈ। ਉਦੋਂ ਬਹੁਤ ਸੀ, ਪੰਜ ਛੇ ਸੌ ਸਾਲ ਪਹਿਲਾਂ ਬਹੁਤ ਜ਼ਿਆਦਾ ਮੰਗ ਸੀਗੀ, ਹੁਣ ਮੰਗ ਵੀ ਘੱਟ ਗਈ ਆ, ਤੇ ਫਿਰ ਮਾਲੀ ਹਾਲਾਤ ਕਿਸ ਤਰੀਕੇ ਦੇ ਨੇ ਪਰਿਵਾਰਾਂ ਦੇ?
ਐਵੇਂ ਆ ਬਾਬਾ ਜੀ, ਅਸੀਂ ਹੁਣ ਇਹ ਮੇਲੇ ਮੇਲੇ ਦਾ ਕੰਮ ਕਰਦੇ ਹਾਂ, ਉਹਦੇ ਬਾਅਦ ਹੋਰ ਵੀ ਸਾਡੇ ਕੰਮ ਬਹੁਤ ਹਨ। ਅਸੀਂ ਕੋਠੀ ਦਾ ਵੀ ਕੰਮ ਕਰ ਲੈਂਦੇ ਹਾਂ। ਸਾਡੇ ਅਸੀਂ ਤਾਂ ਸ਼ਸਤਰ ਦਾ ਹੀ ਕੰਮ ਕਰਦੇ ਹਾਂ, ਬਾਕੀ ਜਿਹੜੇ ਹੈਗੇ ਉਹਨਾਂ ਦੀ ਗੱਲ ਕਰ ਰਹੇ ਹਾਂ।
ਠੀਕ ਹੈ।
ਕੋਈ ਮਿਸਤਰੀ ਦਾ ਕੰਮ ਕਰ ਰਿਹਾ ਹੈ, ਕੋਈ ਚੁਣਾਈ ਦਾ ਕੰਮ ਕਰ ਰਿਹਾ ਹੈ, ਕੋਈ ਸਰੇ ਦਾ ਕੰਮ ਕਰ ਰਿਹਾ ਹੈ, ਕੋਈ ਛਿੱਟ ਦਾ ਚਾਦਰ ਲਾਉਂਦੇ ਹਾਂ ਆਪਾਂ, ਕੈਂਚੀ ਕੁੰਚੀ ਬਣਾਉਂਦੇ ਹਾਂ, ਉਹਨਾਂ ਦਾ ਕੰਮ ਕਰ ਲੈਂਦੇ ਹਾਂ।
ਹਾਂ ਹਾਂ, ਠੀਕ ਹੈ।
ਸਾਨੂੰ ਸਾਰਾ ਕੰਮ ਆਉਂਦਾ, ਵੈਲਡ ਵੀ ਕਰ ਲੈ, ਸਾਰੇ ਕੰਮ ਆਉਂਦੇ ਨੇ ਸਾਨੂੰ।
ਤੁਸੀਂ ਆਪ ਕਿਹੜੇ ਕਿਹੜੇ ਹਥਿਆਰ ਬਣਾ ਲੈਂਦੇ ਹੋ?
ਅਸੀਂ ਇਹੀ ਸ਼ਸਤਰ ਬਣਾਉਂਦੇ ਹਾਂ, ਇਸ ਤੋਂ ਇਲਾਵਾ ਕੋਈ ਗੇਰ ਤਲਵਾਰ ਬਣਾਉਂਦੀ ਹਾਂ।
ਤਲਵਾਰ ਤਲਵਾਰ ਜਾਂ ਦੇਗ?
ਤਲਵਾਰ ਵੇਚੀ ਅਸੀਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ ਇੱਕ ਇੱਕ ਤਲਵਾਰ ਦਿੱਤੀ ਹੈ।
ਹਾਂ, ਅੱਛਾ
ਪੰਜ ਹੀ ਤਲਵਾਰ ਲੈ ਕੇ ਆਇਆ ਮੈਂ ਬਣਾ ਕੇ, ਉਹ ਵੀ ਉਹ ਵੀ ਸਾਈ ਤੇ।
ਅੱਛਾ, ਪੰਜ ਤਲਵਾਰਾਂ ਲੈ ਕੇ ਆਏ ਸੀ। ਅੱਛਾ, ਹਾਂ
ਉਹਨਾਂ ਨੇ ਮੇਰੇ ਬੈਨਰ ਤੇ ਫੋਨ ਨੰਬਰ ਲਿਖਿਆ, ਉਹਨਾਂ ਨੇ ਫੋਨ ਮਾਰਿਆ ਸੀ।
ਹਾਂ, ਪੰਜਾਬ ਦੇ ਬੰਦੇ ਸੀਗੇ ਉਹ?
ਉਹ ਪੰਜਾਬ ਦੀ ਸੀ, ਇੱਥੇ ਦੀ ਇੱਥੇ ਦੀ ਕੋਈ ਲੁਧਿਆਣਾ ਦਾ ਸੀ, ਕੋਈ ਫਤਿਹਗੜ੍ਹ ਸਾਹਿਬ ਦਾ ਸੀ, ਕੋਈ ਫੌਜੀ ਸੀ ਇੱਥੇ ਦਾ, ਮਿਲਟਰੀ ਦਾ।
ਅੱਛਾ, ਹਾਂ, ਅੱਛਾ, ਹਾਂ
ਉਹਨੇ ਚੌਦਾਂ ਹਜ਼ਾਰ ਰੁਪਏ ਦੀ ਉਹਨੂੰ ਪੰਦਰਾਂ ਹਜ਼ਾਰ ਰੁਪਏ ਦੀ ਤਲਵਾਰ ਬਣਾ ਕੇ ਦਿੱਤੀ ਹੈ, ਹਜ਼ਾਰ ਰੁਪਏ ਉਹਨੂੰ ਛੂਟ ਕੀਤਾ ਸੀ ਮੈਂ ਉਹਨੂੰ।
ਹਾਂ, ਅੱਛਾ, ਖੁਸ਼ ਹੋ ਗਏ ਸੀ ਉਹ ਦੇਖ ਕੇ?
ਖੁਦ ਉਹ ਅੱਜ ਵੀ ਮੱਥਾ ਟੇਕੀ ਜਾਂਦਾ ਵਿਚਾਰਾ ਆ ਕੇ, ਸਾਰਾ ਪਰਿਵਾਰ ਆਉਂਦਾ ਹੈ ਵਿਚਾਰਾ।
ਅੱਛਾ, ਹਾਂ, ਤੇ ਪੰਜ ਦੀਆਂ ਪੰਜ ਤੁਸੀਂ ਵੇਚਤੀਆਂ?
ਇਹ ਜੋਤੀ ਸਰੂਪ ਨੂੰ ਬੇਇੱਜ਼ਤੀ ਉਹਨਾਂ ਦੀ ਸਾਈ ਪੱਤੇ ਆਈ ਸੀ ਨਾ, ਉਹਨਾਂ ਨੂੰ ਦੇਣੀ ਦੇਣੀ ਅਗਲੇ ਨੂੰ, ਫਿਰ ਵਧੀਆ ਤੇ ਵਧੀਆ ਬਣਾ ਕੇ ਦਿੱਤੀ ਉਹਨਾਂ ਨੂੰ।
ਹਾਂ, ਠੀਕ ਹੈ। ਹਾਂ, ਜੇ ਮੰਨ ਲਓ ਵੈਸੇ ਬਣਾਉਣੀ ਆ ਕਿਸੇ ਨੇ, ਫਿਰ ਕਿਵੇਂ ਸੰਪਰਕ ਕਿਵੇਂ ਕਰੇ ਤੁਹਾਡੇ ਨਾਲ ਬੰਦਾ ਕੋਈ?
ਉਹਦੇ ਬੈਨਰ ਤੇ ਫੋਨ ਨੰਬਰ ਲਿਖਿਆ ਪਿਆ, WhatsApp number, ਉਹਦੇ ਤੇ ਫੋਨ ਕਰੋ, ਆਪਾਂ ਬਣਾ ਦਾਂਗੇ।
ਹਾਂ, ਠੀਕ ਹੈ। ਪਹੁੰਚਦੀ ਵੀ ਕਰ ਦੋਗੇ ਪੰਜਾਬ ਤੁਸੀਂ?
ਆਪ ਪਹੁੰਚ ਵੀ ਕਰ ਦਾਂਗੇ ਵੇ ਕੋਲੀਅਰ ਕਰਕੇ, ਇੱਥੇ ਪਹੁੰਚਣ ਦੀ ਨਾ ਬੱਸ ਤੇ ਰੱਖ ਦਿਓ, ਉਧਰ ਡਰਾਈਵਰ ਨੂੰ ਦੇ ਦਿਓ, ਪਹੁੰਚਣ ਦੀ ਉਹ ਤਲਵਾਰਾਂ।
ਹਾਂ, ਠੀਕ ਠੀਕ ਠੀਕ। ਅੱਛਾ, ਤੁਹਾਡੇ ਬੱਚੇ ਅੱਗੇ ਕੀ ਕਰਾਉਂਗੇ? ਬੱਚਿਆਂ ਨੂੰ ਕੀ ਕਰਦੇ ਬੱਚੇ?
ਬੱਚੇ ਆਪ ਸਾਡੇ ਸ਼ਸਤਰ ਹੀ ਬਣਾਉਂਦੇ ਨੇ।
ਸ਼ਾਸਤਰੀ ਬਣਾਉਣਗੇ?
ਹਾਂ, ਇਹ ਇਹੀ ਕੰਮ ਲਾਣਾ ਹੈ ਅਸੀਂ, ਇਹ ਬੂਟਾ ਥੋੜੀ ਖਤਮ ਕਰਨਾ ਹੈ, ਇਹ ਤਾਂ ਬੂਟਾ ਲਾਣਾ ਹੈ, ਹੋਰ ਅੱਗੇ ਵਧਾਉਣਾ ਹੈ।
ਨਹੀਂ ਛੱਡਦੇ? ਹਾਂ, ਅੱਛਾ ਅੱਛਾ,
ਬੂਟੇ ਨੂੰ ਤਾਂ ਘਟਾਣਾ ਥੋੜੀ ਹੈ।
ਹਾਂ, ਤੋੜੋਗੇ ਨਹੀਂ ਕਦੇ ਵੀ?
ਨਹੀਂ ਹੈ, ਸਾਡੇ ਦਾਦੇ ਪੜਦਾਦੇ ਬਣਾਉਂਦੇ ਆਏ ਸ਼ਸਤਰ, ਅਸੀਂ ਕਿਵੇਂ ਤੋੜ ਦਾਂਗੇ?
ਠੀਕ ਹੈ।
ਇਹ ਪੀੜ੍ਹੀ ਚਲਦੀ ਆ ਰਹੀ ਹੈ।
ਖੁਸ਼ ਹੋ ਜ਼ਿੰਦਗੀ ਤੋਂ? ਖੁਸ਼ ਹੋ?
ਬਿਲਕੁਲ ਖੁਸ਼, ਮਹਾਰਾਜ ਦੀ ਕਿਰਪਾ ਹੈ, ਉਹਦੀ ਕਿਰਪਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿ ਰਹੇ ਹਾਂ।
ਅੱਛਾ, ਚੜ੍ਹਦੀ ਕਲਾ ਚ। ਹਾਂ,
ਸਾਨੂੰ ਮਾਇਆ ਮੂਏ ਦੀ ਲੋੜ ਨਹੀਂ, ਉਹਦਾ ਪਿਆਰ ਮਿਲਣਾ ਚਾਹੀਦਾ ਹੈ, ਗੁਰੂ ਦਾ, ਸੰਗਤ ਦਾ ਪਿਆਰ ਮਿਲਣਾ ਚਾਹੀਦਾ ਹੈ ਬਸ।
ਸਹੀ ਗੱਲ। ਹਾਂ, ਇਹ ਕਿੰਨੇ ਇੱਕ ਕਿੰਨੇ ਸੋਟਾ ਜਾਂ ਵਰਸ਼ਾ ਕਿੰਨੇ ਦਾ ਘੱਟੋ ਘੱਟ ਤੇ ਵੱਧੋ ਵੱਧ ਕਿੰਨੇ ਦਾ ਵਿਕ ਜਾਂਦਾ ਜੀ?
ਇਹ ਵੱਧ ਤੋਂ ਵੱਧ ਦੋ ਸੌ ਰੁਪਏ ਦਾ ਸੋਟਾ ਹੈ ਔਰ ਡੇਢ ਸੌ ਰੁਪਏ ਦੀ ਸੰਮ ਔਰ ਦੋ ਸੌ ਰੁਪਏ ਦਾ ਸੂਆ, ਅੱਡ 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 ਵਿਕਦਾ ਹੈ ਸਮਾਨ ਸਾਡਾ।
ਹਾਂ, ਠੀਕ ਹੈ। ਅੱਛਾ,
ਸੋਟੇ ਬਗੈਰ ਮਾਲ ਨਹੀਂ ਵਿਕਦਾ ਸਾਡਾ, ਕਿਉਂ ਅਗਲੇ ਨੇਜਾ ਤਿਆਰ ਕਰਾ ਕੇ ਲੈ ਕੇ ਜਾਂਦੇ ਨੇ।
ਠੀਕ ਹੈ। ਹਾਂ, ਮਤਲਬ ਇੱਕ ਤਿੰਨ ਚਾਰ ਸੌ ਚ ਇੱਕ ਤਿਆਰ ਹੁੰਦਾ?
ਇਹ ਆ ਤਿੰਨ ਚਾਰ ਸੌ ਦੇ ਵਿੱਚ ਤਿਆਰ ਹੋ ਜਾਂਦਾ ਹੈ ਇੱਕ, ਹਾਂ ਇੰਨਾ ਹੋ ਜਾਂਦਾ ਹੈ।
ਠੀਕ ਹੈ। ਲੈ ਜਾਂਦੇ ਆ ਲੋਕ ਖੁਸ਼ੀ ਖੁਸ਼ੀ?
ਹਾਂ, ਮੇਘਰੂ ਪੂਰੇ ਖੁਸ਼ ਹੋ ਕੇ ਲੈ ਕੇ ਜਾਂਦੇ ਨੇ ਪੂਰੇ।
ਠੀਕ ਹੈ। ਇਹ ਸਮਾਨ ਨਾਲ ਹੀ ਲੈ ਕੇ ਆਏ ਹੋ ਸਾਰਾ, ਬਾਂਸ ਸੋਟੇ ਇਹ ਨਾਲ?
ਇਹ ਬਾਹਰ ਸੋਟੇ ਰੇਲ ਗੱਡੀ ਤੇ ਲੈ ਕੇ ਆਏ ਆ ਰਾਜਪੁਰੇ ਤੋਂ, ਰਾਜਪੁਰੇ ਤੋਂ ਫਿਰ ਟਰੱਕ ਕਰਾ ਲੈਂਦੇ ਹਾਂ ਅਸੀਂ।
ਅੱਛਾ, ਸਾਰੇ ਪਰਿਵਾਰ ਇਕੱਠੇ ਹੋ ਕੇ?
ਟਰੱਕ। ਸਾਰੇ ਪਰਿਵਾਰ, ਇੱਕ ਪਿਓ ਦੀ ਔਲਾਦ ਹੈ।
ਅੱਛਾ, ਇੱਕ ਪਿਓ ਦੀ ਕਿੰਨੇ ਪਰਿਵਾਰ ਇੱਥੇ?
ਹਾਂ, ਇਹ ਛੇ ਚਾਚੇ ਦੀ ਔਲਾਦ ਨੇ ਇਹ।
ਅੱਛਾ,
ਛੇ ਚਾਚੇ ਆਏ ਪਏ ਨੇ ਮੇਰੇ, ਅੱਗੇ ਉਹਨਾਂ ਦੀ ਔਲਾਦ ਹੋ ਗਈ, ਔਲਾਦ ਦੀ ਔਲਾਦ ਹੋ ਗਈ ਅੱਗੇ।
ਟੋਟਲ ਕਿੰਨੇ ਮੈਂਬਰ?
ਟੋਟਲ ਹੋਏ ਦੋ ਢਾਈ ਸੌ ਜਣੇ ਹੈਗੇ ਨੇ।
ਦੋ ਢਾਈ ਸੌ ਜਣੇ।
ਹਾਂ,
ਇਕੱਠੇ ਹੀ ਆਏ ਹੋ, ਇਕੱਠੇ ਹੀ ਵਾਪਸ ਜਾਓ?
ਇਕੱਠੀ ਜਾਣਾ, ਇਕੱਠੀ ਆਵਾਂਗੇ ਅਸੀਂ।
ਠੀਕ ਹੈ,
ਪਿਆਰ ਹੈ ਸਾਡਾ, ਅਸੀਂ ਇਕੱਠੇ ਰਹਿੰਦੇ ਆਏ ਹਾਂ ਗੁਰੂ ਸਾਹਿਬ ਦੇ ਟਾਈਮ ਦੇ ਵਿੱਚ ਹੀ।
ਠੀਕ ਹੈ। ਚਲੋ, ਖੁਸ਼ੀ ਹੋਈ ਬਹੁਤ ਮਹਾਰਾਜ ਜੀ, ਬਹੁਤ ਖੁਸ਼ੀ ਹੋਈ, ਸ਼ੁਕਰੀਆ ਤੁਹਾਡਾ। ਫਤਿਹ ਬੁਲਾ ਲਿਆ ਇੱਕ ਵਾਰ ਫਿਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੇ। ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਨੌਜਵਾਨਾਂ ਨੂੰ ਵੀ ਕੇਸ ਰੱਖੋ ਔਰ ਸ਼ਸਤਰਧਾਰੀ ਬਣੋ ਔਰ ਨਸ਼ੇ ਪੱਤੇ ਤੋਂ ਦੂਰ ਰਹੋ ਔਰ ਦੋਸਤੀਆਂ ਯਾਰੀਆਂ ਛੱਡੋ ਔਰ ਜਪਜੀ ਸਾਹਿਬ, ਸੁਖਮਨੀ ਸਾਹਿਬ, ਜਾਪ ਸਾਹਿਬ, ਮੂਲ ਮੰਤਰ ਸਾਹਿਬ, ਇਹ ਜਾਪ ਸਾਹਿਬ ਕਰੋ ਇਹਨਾਂ ਦੀ, ਔਰ ਅਕਾਲ ਤਖਤ ਦੇ ਹੁਕਮ ਦੇ ਵਿੱਚ ਚੱਲੋ ਔਰ ਜਥੇਦਾਰਾਂ ਦੇ ਹੁਕਮ ਦੇ ਵਿੱਚ ਚੱਲੋ। ਅਕਾਲ ਤਖਤ ਦੇ ਜਥੇਦਾਰਾਂ ਦੀ ਨਿੰਦਿਆ ਨਹੀਂ ਕਰਨੀ, ਉਹਨਾਂ ਦੀ ਤਰੱਕੀ ਕਰਨੀ ਹੈ ਆਪਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ ਇਹ ਹੈ ਜੀ ਅ, ਪੂਰਾ ਸਿਕਲੀਗਰ ਪਰਿਵਾਰਾਂ ਦਾ ਇਹ ਇਤਿਹਾਸ ਬਾਬਾ ਜੀ ਉਹਨਾਂ ਨੇ ਦੱਸਿਆ। ਤੇ ਇਸ ਵੇਲੇ ਕਹਿੰਦੇ ਛੇ ਚਾਚੇ ਤਾਏ ਦੇ ਪੁੱਤਰ, ਅਸੀਂ ਸਾਰੇ ਪਰਿਵਾਰ ਦਾ ਢਾਈ ਤਿੰਨ ਸੌ ਬੰਦਾ ਜਿਹੜਾ ਪਰਿਵਾਰ ਦਾ ਮੈਂਬਰ ਆ, ਉਹ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ ਰਾਜਸਥਾਨ ਤੋਂ। ਸਾਰਾ ਸਮਾਨ ਕਹਿੰਦੇ ਅਸੀਂ ਪਹਿਲਾਂ ਰਾਜਪੁਰੇ ਤੱਕ ਟ੍ਰੇਨ ਦੇ ਵਿੱਚ ਲੈ ਕੇ ਆਏ ਤੇ ਰਾਜਪੁਰੇ ਤੋਂ ਸਰਹੰਦ ਫਤਿਹਗੜ੍ਹ ਸਾਹਿਬ ਤੱਕ ਟਰੱਕ ਕਰਵਾ ਕੇ ਸਾਰਾ ਮਾਲ ਲੋਡ ਕਰਕੇ ਲੈ ਕੇ ਆਏ। ਤੇ ਖੁਸ਼ ਨੇ ਕਿ ਇੱਥੇ ਜਿਹੜੇ ਪੰਜਾਬੀ ਲੋਕ ਨੇ, ਨੌਜਵਾਨ ਨੇ, ਪਸੰਦ ਕਰਦੇ ਨੇ ਸ਼ਸਤਰਾਂ ਨੂੰ, ਲੈ ਕੇ ਜਾ ਰਹੇ ਨੇ। ਆਸੇ-ਪਾਸੇ ਵੀ ਅਸੀਂ ਦੇਖਿਆ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਰੁਚੀ ਦਿਖਾ ਰਹੇ ਨੇ ਤੇ ਆਪਣੇ ਘਰਾਂ ਦੇ ਲਈ ਇਹ ਸ਼ਸਤਰ ਲੈ ਕੇ ਜਾ ਰਹੇ ਨੇ। ਸੋ ਸ਼ਿਕਲੀਗਰਾਂ ਦਾ ਇਹ ਇਤਿਹਾਸ ਹੈ, ਗੁਰੂ ਮਹਾਰਾਜ ਦੇ ਨਾਲ ਜੁੜਿਆ ਹੋਇਆ।